ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਕਿਸਾਨਾਂ ਵਾਸਤੇ ਬਹੁਤ ਵੱਡੀ ਰਾਹਤ ਦੀ ਖਬਰ। ਪਿਛਲੇ ਦਿਨਾਂ ਤੋਂ ਜੋ ਕਾਫੀ ਕਿਸਾਨ ਵੀਰ ਝੋਨੇ ਦੀ ਸਰਕਾਰੀ ਖਰੀਦ ਨੂੰ ਲੈ ਕੇ ਕਾਫੀ ਖੱਜਲ ਖੁਆਰੀ ਦਾ ਸਾਹਮਣਾ ਕਰ ਰਹੇ ਸੀ ਤੇ ਉਹ ਝੋਨੇ ਦੀ ਖਰੀਦ ਦੇ ਉੱਪਰ ਹੁਣ ਆੜ੍ਹਤੀ ਐਸੋਸੀਏਸ਼ਨ ਦੀ ਤੇ ਪੰਜਾਬ ਸਰਕਾਰ ਦੀ ਜੋ ਸਹਿਮਤੀ ਹੈ ਉਹ ਬਣ ਗਈ ਹੈ। ਜੋ ਵੀ ਮੰਗਾਂ ਸੀ ਆੜ੍ਹਤੀਆਂ ਦੀਆਂ, ਸਾਰੀਆਂ ਮੰਗਾਂ ਸਰਕਾਰ ਨੇ ਮੰਨ ਲਈਆਂ ਨੇ, ਚਾਹੇ ਉਹ ਉਹਨਾਂ ਦੇ ਕਮਿਸ਼ਨ ਦੀ ਗੱਲ ਹੋਵੇ, ਚਾਹੇ ਉਹ ਡਾਲੇ ਦੀ ਗੱਲ ਹੋਵੇ, ਮਜ਼ਦੂਰੀ ਦੀ ਗੱਲ ਹੋਵੇ, ਲੇਬਰ ਦੀ ਗੱਲ ਹੋਵੇ, ਸਾਰੀਆਂ ਮੰਗਾਂ ਜੋ ਸਰਕਾਰ ਨੇ ਮੰਨ ਲਈਆਂ। ਤੇ ਉਹਨਾਂ ਦੇ ਕਮਿਸ਼ਨ ਨੂੰ ਲੈ ਕੇ ਜੋ ਕੇਂਦਰ ਸਰਕਾਰ ਨਾਲ ਜੁੜੀਆਂ ਮੰਗਾਂ ਸੀ, ਉਸ 'ਤੇ ਵੀ ਪੰਜਾਬ ਸਰਕਾਰ ਨੇ ਭਰੋਸਾ ਦਿਵਾਇਆ ਕਿ ਉਹ ਕੇਂਦਰ ਸਰਕਾਰ ਤੱਕ ਜੋ ਉਹਨਾਂ ਦੀਆਂ ਮੰਗਾਂ ਲੈ ਕੇ ਜਾਣਗੇ। ਜੇ ਕੇਂਦਰ ਸਰਕਾਰ ਉਸ 'ਤੇ ਹਾਮੀ ਨਹੀਂ ਭਰਦੀ ਤਾਂ ਪੰਜਾਬ ਸਰਕਾਰ ਉਹਨਾਂ ਦਾ ਜੋ ਕਮਿਸ਼ਨ ਹੈ 2.5%, ਉਸ ਦੀ ਭਰਪਾਈ ਪੰਜਾਬ ਸਰਕਾਰ ਕਰੇਗੀ। ਸੋ ਸਾਰੀਆਂ ਮੰਗਾਂ ਲਗਭਗ ਜੋ ਆੜ੍ਹਤੀਆਂ ਦੀਆਂ ਮੰਨ ਲਈਆਂ ਗਈਆਂ ਤੇ ਉਸ ਤੋਂ ਬਾਅਦ ਆੜ੍ਹਤੀਆਂ ਨੇ ਵੀ ਜੋ ਹੜਤਾਲ ਵਾਪਸ ਲੈਣ ਦਾ ਫੈਸਲਾ ਕੀਤਾ। ਤੇ ਉਸ ਤੋਂ ਬਾਅਦ ਨਾਲ ਦੀ ਨਾਲ ਹੀ ਜੋ ਕੱਲ੍ਹ ਸ਼ਾਮ ਨੂੰ 6 ਵਜੇ ਦੇ ਕਰੀਬ ਕੁਛ ਮੰਡੀਆਂ ਦੇ ਵਿੱਚ ਸਰਕਾਰੀ ਖਰੀਦ ਸ਼ੁਰੂ ਵੀ ਹੋਈ ਹੈ ਤੇ ਡੀਸੀ ਸਾਹਿਬਾਨਾਂ ਨੇ ਆਪ ਜੋ ਮੰਡੀਆਂ ਦੇ ਵਿੱਚ ਜੋ ਸਰਕਾਰੀ ਖਰੀਦ ਦਾ ਐਲਾਨ ਕੀਤਾ। ਕੁਛ ਕੁ ਮੰਡੀਆਂ ਦੇ ਵਿੱਚ ਜੋ ਝੋਨੇ ਦੀ ਢੇਰੀਆਂ ਵੀ ਤੁਲੀਆਂ ਨੇ। ਸੋ ਕਪੂਰਥਲਾ ਦੀ ਤੁਸੀਂ ਖਬਰ ਦੇਖ ਰਹੇ ਹੋ, ਕਪੂਰਥਲਾ, ਜਲੰਧਰ, ਲੁਧਿਆਣਾ, ਕਈ ਜਗ੍ਹਾ 'ਤੇ ਅੰਮ੍ਰਿਤਸਰ ਵੀ ਜੋ ਝੋਨੇ ਦੀ ਸਰਕਾਰੀ ਖਰੀਦ ਬੀਤੇ ਦਿਨ ਸ਼ਾਮ ਨੂੰ 6:30 ਵਜੇ ਤੋਂ ਸ਼ੁਰੂ ਹੋ ਗਈ ਹੈ। ਕਿਸਾਨ ਜਥੇਬੰਦੀਆਂ ਦਾ ਵੀ ਇਸ ਦੇ ਵਿੱਚ ਜੋ ਕਾਫੀ ਅਹਿਮ ਰੋਲ ਸੀ। ਉਹਨਾਂ ਨੇ ਜੋ ਝੋਨੇ ਦੀ ਸਰਕਾਰੀ ਖਰੀਦ ਨੂੰ ਲੈ ਕੇ ਜੋ ਧਰਨਾ ਪ੍ਰਦਰਸ਼ਨ ਚੰਡੀਗੜ੍ਹ ਦੇ ਵਿੱਚ ਜੋ ਧਰਨਾ ਲਾ ਰੱਖਿਆ ਸੀ, ਉਹ ਢੇਰੀਆਂ ਟੁੱਲਣ ਤੋਂ ਬਾਅਦ ਉਹਨਾਂ ਨੇ ਜੋ ਧਰਨਾ ਹੈ ਉਹ ਚੱਕਣ ਦਾ ਫੈਸਲਾ ਜੋ ਕਿਸਾਨ ਜਥੇਬੰਦੀਆਂ ਨੇ ਵੀ ਕੀਤਾ ਤੇ ਸਰਕਾਰ ਨੇ ਉਹਨਾਂ ਨਾਲ ਮੀਟਿੰਗ ਕਰਕੇ ਵੀ ਭਰੋਸਾ ਦਿਵਾਇਆ ਕਿ ਕੋਈ ਵੀ ਦਿੱਕਤ ਅੱਗੇ ਸਰਕਾਰੀ ਖਰੀਦ ਦੇ ਵਿੱਚ ਕਿਸਾਨਾਂ ਨੂੰ ਨਹੀਂ ਆਉਣ ਦਿੱਤੀ ਜਾਏਗੀ। ਸੋ ਇਹ ਸਭ ਮੀਟਿੰਗਾਂ ਤੋਂ ਬਾਅਦ ਕੱਲ੍ਹ ਬੀਤੇ ਦਿਨ ਜੋ ਭਗਵੰਤ ਮਾਨ ਸਾਹਿਬ ਚਮਕੌਰ ਸਾਹਿਬ ਮੱਥਾ ਟੇਕਣ ਗਏ ਹੈ ਤੇ ਉਸ ਤੋਂ ਬਾਅਦ ਉਹਨਾਂ ਨੇ ਕਿਸਾਨਾਂ ਨਾਲ ਗੱਲਬਾਤ ਵੀ ਕੀਤੀ ਹੈ ਤੇ ਕਿਸਾਨਾਂ ਨੂੰ ਵੀ ਭਰੋਸਾ ਦਿਵਾਇਆ ਕਿ ਜੋ ਸਰਕਾਰੀ ਖਰੀਦ ਹੈ ਉਹ ਅੱਜ ਸ਼ਾਮ ਤੋਂ ਸ਼ੁਰੂ ਹੋ ਗਈ ਹੈ ਤੇ ਕਿਸਾਨ ਕੱਲ੍ਹ ਤੋਂ ਮੰਡੀਆਂ ਦੇ ਵਿੱਚ ਝੋਨਾ ਲੈ ਕੇ ਜਾ ਸਕਦੇ ਹੈ। ਆੜ੍ਹਤੀਆਂ ਨਾਲ ਵੀ ਸਹਿਮਤੀ ਬਣ ਗਈ ਹੈ, ਸ਼ੈਲਰ ਵਾਲਿਆਂ ਨਾਲ ਵੀ ਬਣ ਗਈ ਹੈ ਤੇ ਮਜ਼ਦੂਰਾਂ ਨਾਲ ਵੀ ਜੋ ਸਹਿਮਤੀ ਸਰਕਾਰ ਦੀ ਬਣ ਗਈ ਹੈ। ਕੋਈ ਵੀ ਦਿੱਕਤ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨਾਂ ਨੂੰ ਨਹੀਂ ਆਏਗੀ। ਸੋ ਆਓ ਭਗਵੰਤ ਮਾਨ ਸਾਹਿਬ ਦਾ ਬਿਆਨ ਸੁਣਦੇ ਹਾਂ ਤੇ ਉਸ ਤੋਂ ਬਾਅਦ ਆਪਾਂ ਜੋ ਹੈ ਅੱਗੇ ਇਸ 'ਤੇ ਚਰਚਾ ਕਰਦੇ ਹਾਂ।
ਸਾਹਮਣੇ ਜੀ ਚਮਕੌਰ ਸਾਹਿਬ ਤੋਂ।
ਮੈਂ ਆੜ੍ਹਤੀ ਐਸੋਸੀਏਸ਼ਨ ਨਾਲ ਮੀਟਿੰਗ ਕਰਕੇ ਆਇਆ।
ਜੀ, ਤੇ ਖੁੱਲ ਗਈ ਹੜਤਾਲ ਜੀ?
ਖੁੱਲ ਗਈ।
ਖੁੱਲ ਗਈ ਹੜਤਾਲ ਜੀ।
ਕੱਲ ਤੋਂ ਕੰਮ ਤੇ ਲੱਗੋ, ਕੱਲ ਤੋਂ ਕੰਮ ਤੇ ਲੱਗੋ।
ਤੇ ਉਹਨਾਂ ਦੀਆਂ ਮੰਗਾਂ ਸੀ। ਜੀ।
ਤੇ ਮੈਂ ਉਹਨਾਂ ਨੂੰ ਕਿਹਾ ਵੀ ਸਭ ਤੋਂ ਵੱਧ ਤੋਂ ਵੱਧ, ਮਤਲਬ ਮੈਂ ਨਹੀਂ ਚਾਹੁੰਦਾ, ਕਿਉਂਕਿ ਮੈਂ ਆਪ ਖੁਦ ਜ਼ਿਮੀਂਦਾਰ ਪਰਿਵਾਰ ਨੂੰ ਬਿਲੋਂਗ ਕਰਦਾ, ਵੀ ਡਾਲਾ ਖੁੱਲੇ, ਪੱਖਾ ਲੱਗੇ, ਤੁਲੇ, 5 ਤੋਂ 6 ਘੰਟੇ ਬੋਰੀ ਮੰਡੀ 'ਚ ਨਹੀਂ ਰਹਿਣੀ ਚਾਹੀਦੀ।
ਜੀ।
ਤਾਂ ਕਿ ਮੈਨੂੰ ਸ਼ੈਲਰਾਂ 'ਚ, ਪਰ ਸ਼ੈਲਰਾਂ 'ਚ ਬਹੁਤ ਸਪੇਸ ਹੈਗੀ ਹੈ। ਸ਼ੈਲਰਾਂ ਨਾਲ ਵੀ ਮੀਟਿੰਗ ਹੋ ਗਈ ਅੱਜ, ਆੜ੍ਹਤੀਆਂ ਨਾਲ ਕਰਕੇ ਆਏ, ਹੜਤਾਲ ਖੋਲ੍ਹਤੀ ਉਹਨਾਂ ਨੇ।
ਹੜਤਾਲ ਖੁੱਲ੍ਹ ਗਈ।
ਤੇ ਕਿਸਾਨਾਂ ਦੇ ਪੈਸੇ ਸਾਡੇ ਕੋਲੇ ਆ ਗਏ, 41,000 ਕਰੋੜ ਰੁਪਇਆ, CCL ਕਹਿੰਦੇ ਆ ਉਹਨੂੰ, ਕੈਸ਼ ਕ੍ਰੈਡਿਟ ਲਿਮਿਟ।
ਜੀ ਸਰ।
ਤੇ ਜਦੋਂ ਤੱਕ ਉਹ ਘਰੇ ਪਹੁੰਚੂਗਾ, ਉਹਦੇ ਪੈਸੇ ਨਹੀਂ। ਆਹੀ ਕੰਮ ਹੁੰਦਾ ਲਾਣੇਦਾਰ ਦਾ
ਸਹੀ ਗੱਲ, ਬਿਲਕੁਲ ਜੀ।
ਕਿ ਉਹ ਸਾਰੇ ਪਰਿਵਾਰ ਦਾ ਖਿਆਲ ਰੱਖੇ। ਤੁਸੀਂ ਮੇਰੇ ਪਰਿਵਾਰ ਦੇ ਮੈਂਬਰ ਹੋ ਤੇ ਵਧੀਆ। ਕੱਲ ਨਰਾਤਿਆਂ ਦੇ ਦਿਨ ਚੱਲਦੇ ਨੇ, ਤਿਉਹਾਰਾਂ ਦੇ ਦਿਨ ਚੱਲਦੇ ਨੇ, ਖੁਸ਼ੀਆਂ ਵਚਨ ਮੈਂ ਮਿਲਦਾ ਸਾਰਾ।
ਸੋ ਕਿਸਾਨ ਵੀਰੋ, ਇਹ ਇੱਕ ਚੰਗੀ ਰਾਹਤ ਭਰੀ ਖਬਰ ਹੈ, ਕਿਉਂ ਕਿਸਾਨ ਕਾਫੀ ਪਿਛਲੇ ਦਿਨਾਂ ਤੋਂ ਖੱਜਲ ਖੁਆਰ ਹੋ ਰਹੇ ਸੀ ਮੰਡੀਆਂ ਦੇ ਵਿੱਚ। ਪਿਛਲੇ 5-5, 7-7 ਦਿਨਾਂ ਤੋਂ ਜੋ ਮੰਡੀ ਦੇ ਵਿੱਚ ਕਿਸਾਨ ਝੋਨਾ ਲੈ ਕੇ ਬੈਠੇ ਸੀ, ਤੇ ਉਹ ਖੱਜਲ ਖੁਆਰੀ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨਾਂ ਨੂੰ ਨਹੀਂ ਭੁਗਤਣੀ ਪਏਗੀ। ਜੋ ਮੰਡੀਆਂ ਦੇ ਵਿੱਚ ਉਹਨਾਂ ਦੀ ਫਸਲ ਤੁਲਦਿਆਂ ਹੀ ਨਾਲ ਦੀ ਨਾਲ ਜੋ ਪੈਸਾ ਹੈ ਉਹਨਾਂ ਦੇ ਖਾਤਿਆਂ ਦੇ ਵਿੱਚ ਟਰਾਂਸਫਰ ਹੋ ਜਾਏਗਾ। ਤੇ ਇੱਕ ਬੇਨਤੀ ਜੋ ਕਿਸਾਨਾਂ ਨੂੰ ਵੀ ਹੈ ਵੀ ਜੋ ਮੰਡੀ ਦੇ ਵਿੱਚ ਇਸ ਵਾਰ ਗਿੱਲਾ ਝੋਨਾ ਨਾ ਲੈ ਕੇ ਜਾਣ। ਅੱਗੇ ਹੀ ਪਹਿਲੇ ਹੀ ਬਹੁਤ ਕਿਸਾਨਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਗਿੱਲੇ ਝੋਨੇ ਕਰਕੇ ਕਿਸਾਨਾਂ ਨੂੰ ਫਰਕ ਕੋਈ ਨਹੀਂ ਪੈਣਾ, ਪਰ ਇਹਦੇ ਨਾਲ ਜੋ ਅੱਗੇ ਸੁਚਾਰੂ ਢੰਗ ਨਾਲ ਜੋ ਸਰਕਾਰੀ ਖਰੀਦ ਚੱਲ ਸਕੇ, ਕਿਸਾਨ ਵੀ ਆਪਦਾ ਜੋ ਫਰਜ਼ ਹੈ ਉਹ ਜ਼ਰੂਰ ਨਿਭਾਉਣ, ਚੰਗਾ ਸੁਕਾ ਕੇ ਝੋਨਾ ਮੰਡੀ ਦੇ ਵਿੱਚ ਲੈ ਕੇ ਜਾਣ। ਸੋ ਇਸ ਵੇਲੇ ਦੀ ਇਹ ਖਬਰ ਦੱਸਦੇ ਹੋਏ ਕਾਫੀ ਖੁਸ਼ੀ ਹੋ ਰਹੀ ਹੈ ਕਿ ਜੋ ਹੜਤਾਲ ਹੈ ਉਹ ਖਤਮ ਹੋ ਗਈ ਹੈ, ਕਿਉਂ ਪਿਛਲੇ ਕਈ ਦਿਨਾਂ ਦੇ ਵਿੱਚ ਜੋ ਕਿਸਾਨਾਂ ਨੇ ਬਹੁਤ ਦਿੱਕਤ ਦਾ ਸਾਹਮਣਾ ਕੀਤਾ, ਜੋ ਕਈਆਂ ਨੇ ਆਪਦਾ ਜੋ ਝੋਨਾ ਮੰਦੇ ਭਾਅ ਵੀ ਜੋ ਵੇਚ ਕੇ ਗਏ ਨੇ, ਹੁਣ ਉਹਨਾਂ ਨੂੰ ਕੋਈ ਦਿੱਕਤ ਨਹੀਂ ਆਏਗੀ। ਸਾਰੀ ਸਰਕਾਰੀ ਖਰੀਦ ਜੋ ਸੁਚਾਰੂ ਢੰਗ ਨਾਲ ਅੱਜ ਤੋਂ ਸ਼ੁਰੂ ਹੋ ਜਾਏਗੀ। ਸੋ ਕਿਸਾਨ ਵੀਰੋ, ਇਹ ਜਾਣਕਾਰੀ ਸੀ ਜੋ ਸਰਕਾਰੀ ਖਰੀਦ ਦੇ ਰਿਲੇਟਡ। ਤੁਹਾਡੇ ਇਸ 'ਤੇ ਕੀ ਵਿਚਾਰ ਨੇ? ਤੁਸੀਂ ਵੀ ਕਮੈਂਟਾਂ ਦੇ ਵਿੱਚ ਆਪਦਾ ਜੋ ਗੱਲਬਾਤ ਹੈ ਉਹ ਰੱਖਿਆ ਕਰੋ। ਅਤੇ ਇਸ ਦੇ ਨਾਲ ਨਾਲ ਜਾਣਕਾਰੀ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਇਹ ਜਾਣਕਾਰੀ ਜ਼ਰੂਰ ਸਾਂਝੀ ਕਰੋ, ਤਾਂ ਜੋ ਉਹਨਾਂ ਨੂੰ ਵੀ ਇਸ ਖਬਰ ਦਾ ਪਤਾ ਲੱਗ ਸਕੇ ਅਤੇ ਜਿਹੜੇ ਕਿਸਾਨ ਵੀਰਾਂ ਦਾ ਜੋ ਵਾਢੀ ਪੈਂਡਿੰਗ ਹੈ ਉਹ ਵਾਢੀ ਕਰ ਸਕਣ ਅਤੇ ਮੰਡੀ ਦੇ ਵਿੱਚ ਆਪਦਾ ਜੋ ਝੋਨਾ ਅੱਜ ਤੋਂ ਲੈ ਕੇ ਆ ਸਕਣ। ਕੋਈ ਵੀ ਦਿੱਕਤ ਉਹਨਾਂ ਨੂੰ ਨਹੀਂ ਆਉਣ ਦਿੱਤੀ ਜਾਏਗੀ। ਵਾਰ-ਵਾਰ ਜੋ ਪੰਜਾਬ ਸਰਕਾਰ ਭਰੋਸਾ ਆੜ੍ਹਤੀਆਂ ਨੂੰ, ਸ਼ੈਲਰ ਵਾਲਿਆਂ ਨੂੰ ਅਤੇ ਕਿਸਾਨਾਂ ਨੂੰ ਦਵਾ ਰਹੀ ਹੈ। ਸੋ ਕਿਸਾਨ ਵੀਰੋ, ਇਹ ਮੇਨ ਜੋ ਜਾਣਕਾਰੀ ਸੀ, ਮੇਨ ਖਬਰ ਸੀ ਜੋ ਝੋਨੇ ਦੀ ਸਰਕਾਰੀ ਖਰੀਦ ਨੂੰ ਲੈ ਕੇ। ਜਾਣਕਾਰੀ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਵਾਸਤੇ Farmer's Welfare Hub ਦੇ YouTube channel ਤੇ Facebook page ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।